ਨੀਟ ਦੇ ਪ੍ਰੀਖਿਆ ਨੂੰ ਲੈ ਕੇ ਚੱਲ ਰਹੇ ਵਿਵਾਦ ਦੇ ਵਿਚਕਾਰ ਨੈਸ਼ਨਲ ਟੈਸਟਿੰਗ ਏਜੰਸੀ ਨੇ ਯੂ ਜੀ ਸੀ ਨੈਟ ਸਮੇਤ ਤਿੰਨ ਪ੍ਰੀਖਿਆਵਾਂ ਦੀਆਂ ਨਵੀਆਂ ਤਰੀਕਾਂ ਜਾਰੀ ਕਰ ਦਿੱਤੀਆਂ ਹਨ। U G C NET J R F ਹੁਣ ਇੱਕੀ ਅਗਸਤ ਤੋਂ ਚਾਰ ਸਤੰਬਰ ਤੱਕ ਕਰਵਾਏ ਜਾਣਗੇ। ਸਭ ਤੋਂ ਖਾਸ ਗੱਲ ਇਹ ਹੈ ਕਿ ਹੁਣ ਪੂਰੀ ਪ੍ਰੀਖਿਆ ਕੰਪਿਊਟਰ ਆਧਾਰਿਤ ਹੋਵੇਗੀ, ਯਾਨੀ ਕਿ ਪ੍ਰੀਖਿਆ ਆਫਲਾਈਨ ਦੀ ਬਜਾਏ ਆਨਲਾਈਨ ਕਰਵਾਉਣ ਦਾ ਫੈਸਲਾ ਲਿਆ ਗਿਆ ਹੈ। ਐਨ ਐਨ ਟੀ ਏ ਦੇ ਪੇਪਰ ਲੀਕ ਤੋਂ ਬਚਣ ਲਈ ਇਹ ਤਿਆਰੀਆਂ ਕੀਤੀਆਂ ਗਈਆਂ ਹਨ। ਐਨ ਟੀ ਏ ਦੇ ਨਵੇਂ ਕੈਲੰਡਰ ਦੇ ਅਨੁਸਾਰ ਸੰਯੁਕਤ C S I R U G C ਪ੍ਰੀਖਿਆ ਹੁਣ ਪੱਚੀ ਜੁਲਾਈ ਤੋਂ ਸਤਾਈ ਜੁਲਾਈ ਦੋ ਹਜ਼ਾਰ ਚੌਵੀ ਤੱਕ ਕਰਵਾਈ ਜਾਵੇਗੀ। ਇਹ ਪ੍ਰੀਖਿਆ ਵੀ ਸਿਰਫ ਆਨਲਾਈਨ ਹੀ ਹੋਵੇਗੀ। ਇਸ ਤੋਂ ਇਲਾਵਾ ਐਨ ਸੀ ਈ ਟੀ ਪ੍ਰੀਖਿਆ ਦੀ ਮਿਤੀ ਵੀ ਜਾਰੀ ਕਰ ਦਿੱਤੀ ਗਈ ਹੈ। ਇਹ ਪ੍ਰੀਖਿਆ ਹੁਣ ਦਸ ਜੁਲਾਈ ਨੂੰ ਹੋਵੇਗੀ। All all India AYUSH post graduate ਦਾਖਲ ਪ੍ਰੀਖਿਆਵਾਂ ਪਹਿਲੀਆਂ ਵਾਂਗ ਛੇ ਜੁਲਾਈ ਨੂੰ ਲਈਆਂ ਜਾਣਗੀਆਂ।